ਹਾਂਜੀ ਬਈ, ਕਿਸੇ ਪਾਸੇ ਵੀ ਸਹੀ ਥਾਂ ਤੇ ਰਾਸ਼ਨ ਨਹੀਂ ਪਹੁੰਚ ਰਿਹਾ ਤੇ ਸਾਰੇ ਪਾਸੋਂ ਮੋੜੀ ਜਾਂਦੀ ਆ ਪੁਲਿਸ, ਤੇ ਸਰਕਾਰੀ ਜਿੱਥੇ ਇਹਨਾਂ ਦੇ ਬਣੇ ਹੋਏ ਆ ਉੱਥੇ ਭੇਜ ਰਹੇ ਆ ਰਾਸ਼ਨ ਕੱਲਾ, ਤੇ ਵੀ ਸਰਕਾਰ ਦਾ ਨਾਮ ਹੋਵੇ ਤੇ ਹੋਰ ਕਿਸੇ ਦਾ ਨਾਮ ਨਾ ਹੋਵੇ। ਤੇ ਬਾਕੀ ਆ ਗੱਲਬਾਤ ਕਰਾਉਣੇ ਆ ਸਾਰੇ ਬੰਦਿਆਂ ਨਾਲ। ਉਹ ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਇੱਧਰ ਜਿੰਨੇ ਸੇਵਾਦਾਰ ਆ ਰਹੇ ਆ ਉਹਨਾਂ ਨੂੰ ਪੁਲਿਸ ਪ੍ਰਸ਼ਾਸਨ ਰੋਕ ਰਿਹਾ,
ਜਾਣ ਹੀ ਨਹੀਂ ਦਿੰਦੇ ਜੀ ਗਾਂਹ।
ਜਾਣ ਹੀ ਨਹੀਂ ਦਿੰਦੇ ਅੱਗੇ।
ਪ੍ਰਸ਼ਾਸਨ ਦੀਆਂ ਗੱਡੀਆਂ ਜਾ ਰਹੀਆਂ, ਪ੍ਰਸ਼ਾਸਨ ਕਹਿੰਦਾ ਲੰਗਰ ਸਾਨੂੰ ਫੜਾਓ ਵੀ ਆਪਦੀ
ਸਾਨੂੰ ਜੀ ਅਸੀਂ ਚਾਰ ਦਿਨ ਹੋ ਗਏ ਸੇਵਾ ਕਰਦੇ ਹਾਂ, ਲੰਗਰ ਪ੍ਰਸ਼ਾਦਾ ਲੈ ਕੇ ਆਉਂਦਿਆਂ ਨੂੰ। ਅੱਜ ਸਾਨੂੰ ਇੱਥੇ ਪ੍ਰਸ਼ਾਸਨ ਲੈ ਕੇ ਨਹੀਂ ਜਾਣਦਾ ਤੇ ਅਸੀਂ ਉਹਨਾਂ ਨੇ ਡੋਲ ਕੇ ਅਸੀਂ ਦਾਲ ਆਪਦੇ ਘਰਾਂ ਨੂੰ ਮੁੜ ਕੇ ਵਾਪਸ ਜਾਂਦੇ ਹਾਂ।
ਤੇ ਕਾਰਨ ਕੀ ਕਹਿ ਰਹੇ ਆ ਜੀ?
ਕਾਰਨਾਂ ਦੇ ਅਸੀਂ ਗਾਂਹ ਨਹੀਂ ਜਾਣਾ, ਉਹ ਕੈਂਪ ਜਿਹੜੇ ਲੱਗੇ ਉਧਰ ਜਾਓ, ਉਧਰ ਸਾਨੂੰ ਫੋਨ ਆਈ ਜਾਂਦੇ ਸਰਪੰਚਾਂ ਦੇ, ਆਏ ਸਾਡਾ ਰਾਸ਼ਨ ਸਾਨੂੰ ਵਾਸਤੇ ਲੈ ਕੇ ਆਓ। ਦਾਲ ਦਾਲਾ ਪ੍ਰਸ਼ਾਦਾ ਬਣਿਆ, ਹੋਰ ਅਸੀਂ ਕੋਈ ਚੀਜ਼ ਨਹੀਂ, ਕੱਲਾ ਦਾਲਾ ਪ੍ਰਸ਼ਾਦਾ ਨਗਰ ਬੰਨੀ ਹੋਇਆ ਕੱਟਿਆਂ ਪਿੰਡ ਜੱਟਾਂ ਤੋਂ।
ਅਸੀਂ ਅਸੀਂ ਵੀ ਦਾਲਾ ਪ੍ਰਸ਼ਾਦਾ ਹੀ ਲੈ ਕੇ ਆਏ ਜੀ ਆਹ ਗੱਡੀ ਤੇ ਪਸ਼ੂਆਂ ਵਾਸਤੇ ਚਾਰ ਲੈ ਕੇ ਆਏ, ਲੰਘਣ ਨਹੀਂ ਦਿੰਦੇ।
ਵੀਹ ਗੱਡੀਆਂ ਆਈਆਂ ਹੋਈਆਂ ਰਾਸ਼ਨ ਦੀਆਂ,
ਹਾਂਜੀ ਹਾਂਜੀ, ਲੈ ਬਣਿਆ ਬਣਾਇਆ ਰਾਸ਼ਨ
ਤੇ ਇਧਰੋਂ ਵੀ ਕਿਹੜੇ ਪਿੰਡੋਂ ਆਈਆਂ ਬਾਈ?
ਅਸੀਂ ਅਬੋਹਰ ਤੋਂ ਆਏ ਜੀ,
ਕੱਟਿਆਂ ਵਾਲੇ ਜੱਟਾਂ ਦੀ,
ਅਬੋਹਰ ਤੋਂ ਆਏ ਹੋ?
ਬਿਜਲੀ ਬੋਰਡ ਦੇ ਮੁਲਾਜ਼ਮ ਆ।
ਅਸੀਂ ਕੱਟਿਆਂ ਵਾਲੇ ਜੱਟਾਂ ਤੋਂ ਆਏ।
ਇਹ ਕੱਟੇ ਵਾਲੇ ਜੱਟਾਂ ਤੋਂ ਆਏ ਆ।
ਹਾਂਜੀ, ਨਗਰ ਬੰਨੀ ਆ, ਅੱਜ ਚੌਥਾ ਦਿਨ ਆ ਸਾਨੂੰ।
ਠੀਕ ਆ ਜੀ,
ਪਿੰਡ ਬੰਨੀ ਆ, ਕੋਈ ਕਿਸੇ ਦਾ ਪਾਰਟੀ ਬੰਨੀ ਨਹੀਂ, ਕਿਸੇ ਬੰਨੀ ਨਹੀਂ।
ਠੀਕ ਆ ਜੀ। ਤੇ ਪੁਲਿਸ ਪ੍ਰਸ਼ਾਸਨ ਲੰਘਣ ਨਹੀਂ ਦੇ ਰਿਹਾ, ਅੱਗੇ ਪੁਲਿਸ ਲੱਗੀ ਹੋਈ ਆ, ਨਾ ਕੋਈ ਪੱਕਾ ਕਾਰਨ ਦੱਸ ਰਹੇ ਆ। ਅਸੀਂ ਵੀ ਆਹ ਗੱਡੀ ਆਪਣੇ ਭੁੱਚੋ ਕਲਾਂ ਤੋਂ ਆਈ ਸੀ ਤੇ ਉਧਰੋਂ ਅਚਾਰ ਦਾ ਟਰਾਲਾ ਆਇਆ ਸੀਗਾ, ਕਿਸੇ ਨੂੰ ਵੀ ਨਹੀਂ ਲੰਘਣ ਦਿੰਦੇ। ਜਿੰਨੇ ਸੇਵਾਦਾਰ ਆ ਵਾਪਸ ਮੋੜੀ ਜਾਂਦੇ ਆ ਸਾਰੇ ਸੇਵਾਦਾਰਾਂ ਨੂੰ।
ਸਾਰੇ ਵਾਪਸ ਮੋੜੀ ਜਾਂਦੇ, ਕਿਸੇ ਨੂੰ ਅੱਗੇ ਟੱਪਣ ਦੇ।
ਅਸੀਂ ਅਬੋਹਰੋਂ ਆਏ ਆ, ਸਾਰਿਆਂ ਨੂੰ ਮੋੜੀ ਜਾਂਦੇ ਆ।
ਸੁੱਕਾ ਰਾਸ਼ਨ ਹੈ, ਜਿੱਥੇ ਪਹੁੰਚਦਾ ਉੱਥੇ ਪਹੁੰਚਦਾ ਨਹੀਂ ਪਿਆ ਜੀ।
ਸਹੀ ਥਾਂ ਤੇ ਰਾਸ਼ਨ ਨਹੀਂ ਪਹੁੰਚ ਰਿਹਾ, ਸਰਕਾਰਾਂ ਰੋਕੀ ਜਾਂਦੀਆਂ ਆਪਦੇ ਮੂਹਰੇ ਆਪਦੇ ਨੰਬਰ ਬਣਾਉਣ ਦੇ ਮਾਰੇ। ਸਾਰੇ ਸਰਕਾਰਾਂ ਦੇ ਬੰਦੇ ਆ ਜਿੰਨੇ ਵੀ ਹੈਗੇ ਆ।
ਚੱਲ ਚੱਲ ਬੈਠ ਗੱਡੀ।
ਹੁਣ ਇੱਧਰ ਜਾਣਾ ਬਾਬਾ ਜੀ, ਇਹ ਜਿੱਧਰ ਭੇਜ ਰਹੇ ਇੱਧਰ ਭੇਜ ਕਿੱਧਰ ਰਹੇ ਆ ਫਿਰ ਇਹ?
ਲੰਗਰਾਂ ਪਿੱਛੇ। ਹਾਂਜੀ, ਇਧਰ ਜੀ ਇਹ ਨਹੀਂ ਭੇਜਦੇ, ਅਸੀਂ ਆਪ ਦਾ ਰਸਤਾ ਆਪਣਾ ਹੈਗਾ, ਉਧਰ ਦੀ ਚੱਲਦੇ ਹਾਂ।
ਇਹ ਨਹੀਂ ਭੇਜ ਰਹੇ।
ਅਹ ਸਾਡੇ ਕੋਲੇ ਵੀ ਰਾਸ਼ਨ ਆਈ ਲੰਗਰ ਤੇ ਅਚਾਰ, ਤੇ ਅਸੀਂ ਤੁਹਾਡੇ ਮਗਰ ਆ ਜੀ।
ਕੋਈ ਨਹੀਂ, ਵਰਨਾ ਵਾ ਆਪਾਂ ਨਾ ਵਾਰੀ ਵਾਰੀ ਦੇ ਨਾਲ ਚੱਲਾਂਗੇ।
ਠੀਕ ਆ ਜੀ,
ਇੱਕਦਮ ਗੱਡੀਆਂ ਉੱਥੇ ਫਸ ਗਈਆਂ ਤਾਂ ਫਿਰ
ਠੀਕ ਆ ਜੀ।
ਇਹਨਾਂ ਦਾ ਕੰਮ ਹੈ, ਇਹ ਕਹਿੰਦੇ ਆ ਸੈਂਟਰ ਬਣੇ ਜਿੱਥੇ, ਉੱਥੇ ਦੋ ਜਾ ਕੇ ਲੰਗਰ।
ਸਾਡੀ ਗੱਡੀ ਹੋਰ ਚੀਜ਼ ਆ, ਤੁਹਾਡੀ ਹੋਰ ਚੀਜ਼ ਆ। ਹਾਂ ਹਾਂ, ਉੱਥੇ ਪੰਜ
ਅਸੀਂ ਗੱਡੀ ਭੁੱਚੋ ਸਾਹਿਬ ਤੋਂ ਲੈ ਕੇ ਆਏ ਆ।
ਉਹਨਾਂ ਨੂੰ ਦੇਣ ਦਾ ਫਾਇਦਾ
ਸੌ ਬੰਦਾ
ਵੀ ਉੱਥੇ ਸਰਕਾਰ ਦਾ ਨਾਮ ਬਣੇ।
ਕੀ?
ਨਹੀਂ। ਉਹ ਪਾਣੀ ਦੇ ਵਿੱਚ ਜਿਹੜਾ ਸਾਡੇ ਨਾਲ ਸਰਪੰਚ ਦੀ ਗੱਲ ਹੈ, ਤਿੰਨਾਂ ਪਿੰਡਾਂ ਦੀ ਗੱਲ ਹੋਈ ਆ, ਉਹ ਆ
ਸਰਕਾਰਾਂ ਨੇ ਆਪ ਦਾ ਨਾਮ ਬਣਾਉਣਾ, ਉਹਦਾ ਫਾਇਦਾ ਕੀ?
ਠੀਕ ਆ,
ਸਾਡੇ ਕੋਲੇ ਬਣਿਆ ਬਣਾਇਆ ਰਾਸ਼ਨ ਲਿਆ ਕਰੋ।
ਠੀਕ ਆ ਜੀ।
ਹਾਂਜੀ,
ਅਸੀਂ ਗੱਡੀ ਭੁੱਚੋ ਸਾਹਿਬ ਤੋਂ ਲੈ ਕੇ ਆਏ ਆ।
ਹਾਂਜੀ ਹਾਂਜੀ, ਪੁੱਛੋ।
ਆ ਗੱਡੀ ਭੁੱਚੋ ਸਾਹਿਬ ਤੋਂ ਲੈ ਕੇ ਆਏ ਆ।
ਹਾਂਜੀ, ਅਸੀਂ ਪੁੱਛੋ ਤੋਂ ਆਏ ਆ ਜੀ।
ਆ ਆਪਣੀ ਟਰਾਲੀ ਭੁੱਚੋ ਸਾਹਿਬ ਤੋਂ ਆਈ ਏ।
ਆ ਹਾਂਜੀ
ਤਿੰਨ ਰਸਤੇ ਬੰਦ ਕਰਤੇ ਇਹਨਾਂ ਨੇ।
ਹਾਂਜੀ ਹਾਂਜੀ। ਤੋਰੀ ਆਰਸੀ ਉਹ ਖੜਾ ਹੀ ਡਰਾਈਵਰ ਕਾਲੇ ਓਏ।
ਕਰਦੇ।
ਕੀ ਹੁਣ ਆਪਾਂ ਇੱਥੇ ਲਾਉਣਾ ਲੰਗਰ, ਕਿੱਦਾਂ ਕੀ ਕਰਨਾ?
ਟਰੈਕਟਰ ਅਸੀਂ ਚਾਰ ਲੈ ਗਏ ਸੀ ਭੁੱਚੋ ਤੋਂ ਤੇ ਆਪਣੇ ਲੰਗਰ, ਉਹ ਬੰਦੇ ਵੀ ਬਹੁਤ ਦੁਖੀ ਹੋਏ ਪਏ ਆ, ਕਹਿੰਦੇ ਲੰਘਣ ਨਹੀਂ ਦਿੰਦੇ, ਜਿੱਥੇ ਸਹੀ ਰਾਸ਼ਨ ਪਹੁੰਚਾਉਣਾ ਉੱਥੇ ਜਾ ਨਹੀਂ ਰਿਹਾ ਰਾਸ਼ਨ। ਅਸੀਂ ਇੱਕ ਥਾਂ ਤੋਂ ਪਹਿਲਾਂ ਹੀ ਮੁੜ ਕੇ ਆਏ, ਉਧਰੋਂ ਵੀ ਸਾਨੂੰ ਮੋੜਤਾ ਤੇ ਜਾ ਨਹੀਂ, ਸਹੀ ਥਾਂ ਤੇ ਜਾਣ ਨਹੀਂ ਦਿੰਦੇ। ਜਿਹੜੇ ਸਰਕਾਰ ਦੇ ਬਣਾਏ ਹੋਏ ਆ ਵੀ ਉੱਥੇ ਸਰਕਾਰ ਦਾ ਨਾਮ ਹੋਵੇ, ਉੱਥੇ ਭੇਜ ਰਹੇ ਆ ਇਕੱਲਾ ਰਾਸ਼ਨ, ਸਹੀ ਥਾਵਾਂ ਤੇ ਰਾਸ਼ਨ ਨਹੀਂ ਪਹੁੰਚ ਰਿਹਾ।
ਪੈਦਲ ਲੰਘਣ ਦੀ ਜਗ੍ਹਾ ਕੋਈ ਨਹੀਂ ਹੈਗੀ ਜੀ।
ਬਈ ਭੇਜ ਇਧਰ ਨਾ। ਹੁਣ ਇਹ ਰਸਤਾ ਜਾਂਦਾ ਕਿੱਧਰ ਨੂੰ ਆ, ਐਂ ਤਾਂ ਪਤਾ ਲੱਗਿਆ ਆਪਾਂ ਨੂੰ।
ਇਹ ਕਾਵਾਂ ਵਾਲੀ ਤੂੰ ਸ਼ਮਸ਼ਾਨ ਘਾਟ ਸਿੱਧਾ ਬੰਨ ਤੇ।
ਉੱਥੇ ਬੰਨ ਤੇ ਜਾਊਗਾ ਰਸਤਾ।
ਹਾਂਜੀ ਹਾਂਜੀ। ਲੈ ਚਲੋ ਜੀ, ਲੈ ਚਲੋ ਜੀ।
ਠੀਕ ਆ ਬਾਈ, ਓਕੇ। ਤੇ ਅਸੀਂ ਜਿਹੜੀ ਲੋਕੇਸ਼ਨ ਤੇ ਹੈਗੇ ਆ ਬਈ ਕਾਵਾਂ ਵਾਲੀ,
ਕਾ ਕਾਵਾਂ ਵਾਲੀ ਪੱਤਣ ਬਾਈ।
ਕਾਵਾਂ ਵਾਲੀ ਫਾਜ਼ਿਲਕਾ ਪੱਤਣ ਪੁਲ, ਪੁਲ ਵੱਜਦਾ ਇੱਥੇ ਨੇੜੇ, ਤੇ ਉੱਥੇ ਨਹੀਂ ਪਹੁੰਚਣ ਦਿੱਤਾ ਜਾ ਰਿਹਾ ਰਾਸ਼ਨ, ਜਿੱਥੇ ਜਮਾ ਬਾਰਡਰ ਤੇ ਬੈਠੇ ਇਹ। ਤੇ ਇੱਧਰ ਜਮਾ ਇੱਧਰ ਕੀ ਚੀਜ਼ ਆ ਬਈ ਇੱਥੇ?
ਇੱਧਰ ਸਾਰੇ ਪਿੰਡ ਹੀ ਆ ਬਾਈ, ਬਾਰਡਰ ਪੈ ਆ ਦਰਿਆ ਦਾ ਰੱਸੇ ਬਾਈ, ਕਾਵਾਂ ਵਾਲੀ ਦਰਿਆ, ਕਾਵਾਂ ਵਾਲੀ ਪੱਤਣ ਆ, ਆ ਗਿਆ ਦਰਿਆ।
ਦਰਿਆ ਦਾ, ਦਰਿਆ ਦੇ ਨਾਲ ਲੱਗਦਾ ਹਨਾ ਏਰੀਆ, ਦਰਿਆ ਦਾ ਬੰਨ ਆ ਗਿਆ। ਤੇ ਬਈ ਸਾਰੇ ਬੰਦੇ ਦੁਖੀ ਹੋਏ ਬੈਠੇ ਆ। ਫਾਜ਼ਿਲਕਾ ਕਾਵਾਂ ਵਾਲੀ ਪੱਤਣ ਪੁਲ, ਇਹ ਸਾਡੀ ਲੋਕੇਸ਼ਨ ਆ ਜਿੱਥੇ ਅਸੀਂ ਬੈਠੇ ਆ।
ਉਹ ਤੋਂ ਅੱਗੇ ਸਾਰਾ ਪਾਣੀ ਪਾਣੀ।
ਸਾਰੇ ਜਿੰਨੇ ਵੀ ਪਿੰਡਾਂ ਤੋਂ ਲੈ ਕੇ ਆ ਆ ਰਹੇ ਆ ਰਾਸ਼ਨ, ਕਿਸੇ ਨੂੰ ਵੀ ਨਹੀਂ ਅੱਗੇ ਜਾਣ ਦਿੱਤਾ ਜਾ ਰਿਹਾ। ਤੇ ਸਰਕਾਰ ਦੇ ਬੰਦੇ ਆਉਂਦੇ ਆ, ਇੱਧਰਲੇ ਬੰਦਿਆਂ ਤੋਂ ਪੁੱਛਿਆ ਜਿਹੜੇ ਬਾਰਡਰ ਤੋਂ ਪਾਰ ਵਾਲੇ ਬੰਦੇ ਆ, ਇਹ ਕਹਿੰਦੇ ਸਰਕਾਰ ਦੇ ਬੰਦੇ ਆਉਂਦੇ ਆ ਤੇ ਕਿਸ਼ਤੀਆਂ ਤੇ ਇਕੱਲੀ ਫੋਟੋ ਖਿਚਾ ਕੇ ਮੁੜ ਜਾਂਦੇ ਆ, ਤੇ ਸੇਵਾਦਾਰਾਂ ਦਾ ਹੀ ਰਾਸ਼ਨ ਹੁੰਦਾ। ਸੇਵਾਦਾਰਾਂ ਦਾ ਰਾਸ਼ਨ ਨਾ ਇੱਥੇ ਇਕੱਠਾ ਕਰ ਰਹੇ ਆ, ਪਤਾ ਨਹੀਂ ਕਿੱਥੇ, ਉਹ ਦੱਸ ਨਹੀਂ ਰਹੇ। ਤੇ ਇੱਧਰ ਕਹਿੰਦੇ ਇੱਧਰ ਚਲੇ ਜਾਓ ਤੁਸੀਂ, ਤੇ ਬਾਕੀ ਤੁਹਾਨੂੰ ਆ ਨਹੀਂ ਦਿੰਦੇ ਜੀ ਇੱਧਰ।
ਜਾਂਦਾ ਜਾਣ ਨਹੀਂ ਦਿੰਦੇ।
ਕਿਉਂ ਨਹੀਂ ਜਾਣ ਦਿੰਦੇ?
ਰਾਸ਼ਨ ਨਹੀਂ ਜਾਣ ਦਿੰਦੇ, ਸਰਕਾਰਾਂ ਨਹੀਂ ਜਾਣ, ਸਰਕਾਰਾਂ ਨਹੀਂ ਜਾਣ, ਸਰਕਾਰਾਂ ਕਹਿੰਦੀਆਂ ਨੇ ਸਾਡੇ ਅਸੀਂ ਦਿੰਦੇ ਪਏ ਰਾਸ਼ਨ।
ਅਸੀਂ ਵੀ ਇੱਕ ਟਰਾਲੀ ਤੇ ਪ੍ਰਸ਼ਾਦਾ ਲੈ ਕੇ ਆਏ ਸੀ, ਕੁਝ ਵੀ ਨਹੀਂ ਜਾਣ ਦਿੰਦੇ।
ਸੰਸਥਾ ਵਾਲੇ ਰਾਸ਼ਨ ਦਿੱਤੀ ਜਾਂਦੇ ਆ, ਸੰਸਥਾ ਵਾਲੇ ਸੇਵਾ ਕਰਦੇ ਆ ਤੇ ਸਰਕਾਰ ਕੁਝ ਨਹੀਂ ਕਰ ਰਹੀ, ਕੁਝ ਨਹੀਂ ਕਰ ਰਹੀ। ਤੇ ਸਰਕਾਰ ਅੱਗੇ ਨਹੀਂ ਰਾਸ਼ਨ ਜਾਣ ਦਿੰਦੀ, ਜਿਹੜੇ ਪੁਲਿਸ ਨਹੀਂ ਜਾਣ ਦਿੰਦੀ ਰਾਸ਼ਨ, ਉੱਥੇ ਨਹੀਂ ਜਾਣ ਦਿੰਦੀ। ਵਿਚਾਰਾ ਨਾਲ ਹੱਲ ਕੀਤਾ ਜਾਵੇ ਫਾਰ ਵਾਲਾ ਦਾ। ਅਸੀਂ
ਕਿੰਨੀਆਂ ਟਰਾਲੀਆਂ ਮੋੜਤੀਆਂ ਸੀ ਪਹਿਲਾਂ,
ਚਾਰ ਚਾਰ ਟਰਾਲੀਆਂ ਵਾਪਸ ਗਈਆਂ ਨੇ, ਟਰਾਲੀਆਂ ਕੱਲ ਵਾਪਸ ਚਲੀਆਂ ਗਈਆਂ ਨੇ।
ਤੇ ਕੁਝ ਵੀ ਨਹੀਂ ਜਾਣ ਦਿੰਦੇ ਅੱਗੇ।
ਉਹ ਆ ਨਹੀਂ ਜਾਣ ਦਿੰਦੇ, ਕੁਛ ਵੀ ਨਹੀਂ ਕਿਹਾ ਅੱਗੇ। ਅਸੀਂ ਗਾਣੀ ਤੇ ਲਾ ਕੇ ਸਾਡੇ ਕੋਲੋਂ ਵਾਪਸ ਚਲੀਆਂ ਗਈਆਂ ਨੇ। ਵਿਚਾਰਿਆਂ ਦਾ ਰਾਸ਼ਨ ਖਰਾਬ ਹੋ ਗਿਆ, ਕੱਲ ਵੀ ਖਰਾਬ ਹੋ ਗਿਆ।
ਸਰਕਾਰੀ ਸਰਕਾਰ ਵਾਲੇ ਬੰਦੇ ਇਕੱਲੇ ਫੋਟੋਆਂ ਖਿਚਾ ਕੇ ਮੁੜ ਜਾਂਦੇ,
ਮੈਂ ਸਰਕਾਰ ਵਾਲੇ, ਸਰਕਾਰ ਵਾਲੇ ਨੂੰ ਕੁਝ ਕਰਦੇ, ਇਹ ਸੰਸਥਾ ਵਾਲੇ ਕੁਝ ਕਰਦੇ।
ਕੋਈ ਕੰਮ ਨਹੀਂ ਕਰਦੇ ਪਏ, ਕੋਈ ਕੁਛ ਨਹੀਂ। ਡੀਸੀ ਮੈਡਮ ਰੋਕ ਦਿੱਤਾ ਲੰਗਰ, ਪਰ ਅੱਗੇ ਨਹੀਂ ਲਾਣਾ, ਪਤਾ ਨਹੀਂ ਕੀ ਗੱਲ ਹੈ।
ਕਿਉਂ ਨਹੀਂ ਲਾਉਣਾ ਕਹਿੰਦੇ?
ਤੁਸੀਂ ਲੜੋ, ਤੁਹਾਡਾ ਰਾਸ਼ਨ ਵਾਪਸ ਚੱਲੇ, ਤੁਹਾਡੇ ਪੈਸੇ, ਤੁਹਾਡੇ ਲੰਗਰ ਪਾਣੀ ਜੋ ਵੀ ਕੁਝ ਆਂਦਾ ਹੈ, ਅੱਗੇ ਜਾਣ ਹੀ ਨਹੀਂ ਦਿੰਦੇ ਪੁਲਿਸ ਵਾਲੇ।
ਆਪ ਸਾਰਾ ਭੇਜੀ ਜਾਂਦੀ ਮੈਡਮ। ਗੱਲ ਹੈ।
ਉੱਥੇ ਪਾਓ ਪਰਾਂ ਯਾਰ, ਬੰਦ ਕਰੋ। ਬਾਰਾਂ ਹੀ ਚੱਲਾ ਹੈ, ਦੱਸ ਬਾਈ।
ਬਾਈ ਜੀ ਖੋਲਤਾ ਜਾਮ ਤੇ ਪੁਲਿਸ ਪ੍ਰਸ਼ਾਸਨ ਵੀ ਜਾ ਰਿਹਾ ਸਾਰੇ। ਇੱਥੇ ਲੋਕ ਬਹੁਤ ਇਕੱਠੇ ਹੋ ਗਏ ਸੀ ਤੇ ਨਾਕਾ ਖੋਲਤਾ। ਹੁਣ ਬਸ ਦਾਅ ਇਹੀ ਪਾਉਂਦੇ ਆ ਵੀ ਜੇ ਕੋਈ ਜਿਹੜੀ ਸਰਕਾਰ ਚੱਲ ਰਹੀ ਆ ਇਹ ਉਸੇ ਨੂੰ ਹੀ ਲੰਘਣ ਦਿੰਦਾ ਪਹਿਲਾਂ ਮੇਨ, ਜੇ ਉਹਨਾਂ ਦਾ ਕਿਸੇ ਦਾ ਫੋਨ ਆਉਂਦਾਗਾ।
ਜੋ ਵੀ ਰਾਸ਼ਨ ਪਾਣੀ ਲੈ ਕੇ ਆਉਂਦੇ ਆ, ਸਰਕਾਰ ਕਹਿੰਦੇ ਵੀ ਅਸੀਂ ਅਸੀਂ ਸਾਡੇ ਥਰੂ ਵੰਡੋ।
ਸਾਡੇ ਥਰੂ ਵੰਡੋ ਕਹਿੰਦੇ। ਤੇ ਬਾਕੀ ਆ ਬਾਈ ਵੀ ਜਿਵੇਂ ਆ ਪਾਣੀ ਲਈ ਬੈਠੇ ਆ, ਟਰਾਲੀ ਭਰੀ ਬੈਠੇ ਆ ਤੇ
ਕੋਈ ਵੀ ਰਾਸ਼ਨ ਪਾਣੀ ਅੱਗੇ ਜਾਣ ਨਹੀਂ ਜਾਣ।
ਬਸ ਆਪਦੇ ਹੱਥੀਂ ਵੰਡੋ ਬਾਈ। ਸਾਰਿਆਂ ਨੇ ਇੱਥੇ ਏਕਾ ਕਰਿਆ ਬੰਦਿਆਂ ਨੇ, ਪਿੰਡਾਂ ਵਾਲਿਆਂ ਨੇ ਵੀ ਏਕਾ ਕਰਿਆ ਤੇ ਜਿੰਨੇ ਸੇਵਾਦਾਰ ਆਏ ਸੀ ਸਾਰਿਆਂ ਨੇ ਏਕਾ ਕਰਿਆ ਤੇ ਤਾਂ ਕਰਕੇ ਹੁਣ ਟਰਾਲੀਆਂ ਟਰੈਕਟਰ ਅੱਗੇ ਲੰਘ ਰਹੇ ਨੇ ਤੇ ਪੁਲਿਸ ਦਾ ਚਲੀ ਗਈ ਥੋੜੀ ਬਹੁਤੀ ਹੈਗੀ ਆ ਉੱਥੇ ਅੱਗੇ ਤੇ ਓਕੇ ਹੋ ਗਿਆ ਕੰਮ ਜਮਾ। ਬਾਕੀ ਹਰੇਕ ਹਰੇਕ ਨਾਕੇ ਤੇ ਇਹ ਰੋਕਦੇ ਹੀ ਰੋਕਦੇ ਆ ਤੇ ਆਪਦਾ ਧਿਆਨ ਦਿਆ ਕਰੋ, ਵੱਧ ਤੋਂ ਵੱਧ ਇਕੱਠੇ ਹੋ ਕੇ ਬੰਦੇ ਲੰਘਿਆ ਕਰੋ। ਬੰਦੇ ਇਕੱਲੇ ਕਰੇ ਨੂੰ ਲੰਘਣ ਨਹੀਂ ਦਿੰਦੇ। ਸਾਨੂੰ ਇੱਕ ਟਰਾਲਾ ਹੀ ਸੀ ਸਾਡਾ ਪਹਿਲਾਂ ਉਧਰ ਤੇ ਉਧਰੋਂ ਵਾਪਸ ਆ ਗਏ। ਅਸੀਂ ਚਾਰ ਭਰੀ ਬੈਠੇ ਆ, ਅਸੀਂ ਟਰਾਲੇ ਚਾਰ ਲੈ ਕੇ ਆਏ। ਕੱਲ ਦਾ ਭਰਿਆ ਵਾ ਸਾਡਾ ਭੈਣਾ ਖਰਾਬ ਹੋ ਗਿਆ ਕੱਲ ਦੇ ਰੋਕੀ। ਅਸੀਂ ਰਾਤ ਨੂੰ ਦੇਖੋ ਮੀਂਹ ਚ ਆਏ ਸਾਰੇ ਬੰਦੇ ਤੇ ਮੀਂਹ ਉੱਤੇ ਪੈਂਦਾ ਤੇ ਇਹ ਆ ਕੇ ਰੋਕ ਲੈਂਦੇ ਆ ਹਰੇਕ ਨੂੰ। ਤੇ ਚਾਰ ਹੁਣ ਰਸੀ ਜਾਂਦਾ ਸੀ, ਪਾਣੀ ਨਿਕਲੀ ਜਾਂਦਾ ਸੀ ਚਾਰ ਦਾ ਟਰਾਲੇ ਦਾ।
ਦੁਬਾਰੇ ਫੇਰ ਟਰੈਕਟਰਾਂ ਨੂੰ ਰੋਕਣ ਲੱਗ ਗਏ ਦੁਬਾਰੇ।
ਦੁਬਾਰੇ ਫਿਰ ਫਿਰ ਰੋਕਣ ਲੱਗੇ। ਸਾਰੇ ਇਕੱਠੇ ਹੋ ਜਾ ਕਰੋ ਬਈ, ਧਰਨਾ ਲਾਇਆ ਕਰੋ। ਤੇ ਅਸੀਂ ਬਠਿੰਡੇ ਜ਼ਿਲ੍ਹੇ ਚੋਂ ਆਏ ਸੀ, ਡੇਰਾ ਬਾਬਾ ਰੂਮੀ ਵਾਲਾ ਪੁੱਛੋ ਕੋਲਾਂ ਤੋਂ।
ਲੁੱਟ ਪਾਲਟੀ ਲਈ ਜਾਂਦੀ,
ਕਿਵੇਂ ਬਾਬਾ ਜੀ?
ਲੁੱਟ ਪਾਲਟੀ ਲਈ ਜਾਂਦੀ, ਗਾਂ ਕੱਖ ਨਹੀਂ ਜਾਂਦਾ।
ਵੀ ਆ ਬਾਬਾ ਜੀ ਨਾਲ ਵੀ ਗੱਲਬਾਤ ਹੋਈ ਆ, ਕਹਿੰਦੇ ਲੁੱਟ ਪਾਲਟੀ ਲਈ ਜਾਂਦੀ ਆ ਸਾਰਾ ਰਾਸ਼ਨ, ਗਾਹਾਂ ਰਾਸ਼ਨ ਨਹੀਂ ਜਾਂਦਾ ਕਿਸੇ ਪਾਸੇ।
ਸ਼ਾਇਦ ਨਹੀਂ ਜਾਂਦੀ ਗਾਂ, ਪਾਣੀ ਬੰਦੇ ਤੋਂ ਵੱਡਾ ਵੱਡਾ ਹਾਂ।
ਪਾਣੀ ਬਾਹਲਾ ਬਾਬਾ ਜੀ? ਠੀਕ ਆ ਜੀ, ਓਕੇ ਓਕੇ। ਪਾਣੀ ਬਾਹਲਾ ਜ਼ਿਆਦੇ ਆ ਤੇ ਹੁਣ ਇਕੱਠੇ ਹੋ ਗਏ ਆਹ ਗੇਟ ਕੋਲੇ। ਇੱਥੇ ਗੇਟ ਦਾ ਸਾਨੂੰ ਨਹੀਂ ਪਤਾ, ਫਾਜ਼ਿਲਕਾ ਪੱਤਣ ਦਾ ਨਾਮ ਵੱਜਦਾ ਇਹ ਏਰੀਏ ਦਾ। ਤੇ ਹੁਣ ਨਿਗਾਹ ਤੇ ਟਰੈਕਟਰ ਟਰਾਲੇ ਸਾਰੇ ਬੰਦੇ ਇਕੱਠੇ ਹੋਏ ਸੀ। ਪਿੰਡਾਂ ਵਾਲਿਆਂ ਨੇ ਵੀ ਧਰਨਾ ਲਾਇਆ ਤੇ ਇਧਰੋਂ ਆਪਣੇ ਜਿਹੜੇ ਸੇਵਾਦਾਰ ਸੀ ਸਾਰਿਆਂ ਨੇ ਧਰਨਾ ਲਾਇਆ ਸੀਗਾ।